ਮਰੇਗਾ ਤੂੰ ਕਿਉਂ? ਮਰੂਗਾ ਤਾਂ ਹੁਣ ਉਹ ਜਿਹੜਾ ਮੇਰਾ ਪਿਆਰ ਵਿਆਹ ਕੇ ਲੈ ਗਿਆ। ਮੇਰੇ ਸਾਲੇ ਨੂੰ ਮੈਂ ਦੇਖਦਾ ਜਾ ਕੇ। ਯਾ ਵੀ ਕਿੱਧਰ ਤੁਰਿਆ ਆਉਂਦਾ ਪਟੋਲਾ? ਓ ਕਿਵੇਂ ਆ ਪਟੋਲਿਆ, ਕਿੱਧਰ ਫਿਰਦਾ ਹੈ ਦੁਪਹਿਰੇ ਜਾ?
ਨਾ ਤੈਂ ਕੀ ਲੈਣਾ ਮੇਰੇ ਤੋਂ?
ਲੈ।
ਹੈ ਨਾਲੇ ਤੂੰ ਆ ਗੱਲ ਮੂੰਹ ਸੰਭਾਲ ਕੇ ਕਰ। ਮੈਂ ਮੈਂ ਪਟੋਲਾ ਤੇਰੀ ਨਹੀਂ ਹੈਗੀ, ਜਿਹਦੀ ਹੈਗੀ ਉਹਦੀ ਓ ਆ।
ਓਏ ਕਦੇ ਦਾ ਸਾਡਾ ਪਟੋਲਾ ਹੁੰਦਾ ਦੀ, ਕੀ ਹੋ ਗਿਆ ਜੇ ਉਹਨੇ ਵਿਆਹ ਕਰਾ ਲਿਆ ਤੇਰੇ ਨਾਲ?
ਨਾ ਕਿਹੜੇ ਪਾਸਿਓਂ ਮੈਂ ਤੇਰਾ ਪਟੋਲਾ ਬਣ ਗਈ ਵੇ?
ਓਏ ਮੈਂ ਤਾਂ ਤੈਨੂੰ ਬਥੇਰਾ ਚਾਹੁੰਦਾ ਦੀ।
ਹੈ ਤੇ ਤੂੰ ਚਾਹੀ ਚੱਲ, ਮੈਂ ਤਾਂ ਤੈਨੂੰ ਚਾਹਿਆ ਨਹੀਂ।
ਆਏ ਹਾਏ, ਤੂੰ ਵੀ ਦੇਖ ਕਦੇ ਇੱਥੇ ਹੱਥ ਧਰ ਕੇ, ਤੈਨੂੰ ਸਾਰਾ ਕੁਝ ਪਤਾ ਲੱਗ ਜੂ।
ਕੀ ਦੇਖਾਂ? ਇੱਥੇ ਹੱਥ ਧਰਾ ਕੇ ਨਾ ਮੈਂ ਤਾਂ ਕੁਝ ਹੋਰ ਨਾ ਕਲਾ ਲਈ ਤੂੰ।
ਉਹ ਪਟੋਲਿਆ, ਐ ਕਾਹਨੂੰ ਗੁੱਸਾ ਕਰਦਾ ਹੈ? ਗਰਮੀ ਇੰਨੀ ਹੋ ਰਹੀ ਐ, ਆ ਜਾ ਠੰਡਾ ਪਾਣੀ ਪਿਲਾਵਾਂ।
ਉਹ ਬਸ, ਮੈਨੂੰ ਤੇਰੇ ਠੰਡੇ ਪਾਣੀ ਦੀ ਲੋੜ ਨਹੀਂ, ਮੈਂ ਘਰੇ ਜਾ ਕੇ ਪੀ ਲੂੰਗੀ।
ਓਏ ਘਰੇ ਕਿਹੜਾ ਪਾਣੀ ਪੀਂਦੀ ਹੁੰਦੀ, ਆ ਜਾ ਤੈਨੂੰ ਨਿੰਬੂ ਪਾਣੀ ਪਿਲਾਉਂਗਾ।
ਬਸ ਸਾਡੇ ਘਰੇ ਨਿੰਬੂ ਦਾ ਐਡਾ ਬੜਾ ਬੂਟਾ ਲੱਗਿਆ ਪਿਆ, ਠੀਕ ਹੈ? ਰੋਜ਼ ਹੀ ਨਿੰਬੂ ਪਾਣੀ ਪੀਂਦੀ ਆ ਮੈਂ।
ਓਏ ਕਿਹੜਾ ਪਾਣੀ ਪੀਨੀ ਐ?
ਤੇਰੇ ਨਿੰਬੂ ਪਾਣੀ 'ਚ ਕਿ ਨਾ ਕੋਈ ਲੈਦਾ ਹੀ ਨਹੀਂ ਮਿੱਠਾ ਘੋਲਿਆ ਪਿਆ ਹੋਊਗਾ।
ਓ ਤੂੰ ਐਂ ਕਿਉਂ ਕਰਦਾ ਪਟੋਲਿਆ?
ਹੱਥ ਨਾ ਲਾ, ਪਿੱਛੇ ਹੋ ਕੇ ਖੜ।
ਹੱਥ ਲਾਉਣ ਨੂੰ ਕਰੰਟ ਮਾਰਦੀ ਐ ਤੂੰ?
ਹਾਂ ਦੇਖ ਲੈ ਫਿਰ, ਕਰੰਟ ਮਾਰਿਆ ਕਿ ਨਹੀਂ?
ਦੇਖ ਲੈ ਅੱਜ ਵੀ ਟਾਈਮ ਐ, ਐਸ਼ ਕਰਾ ਦੂੰਗਾ ਐਸ਼।
ਉਹ ਬਸ, ਮੈਨੂੰ ਨਹੀਂ ਲੋੜ ਤੇਰੀ ਐਸ ਦੀ।
ਪੰਦਰਾਂ ਕਿੱਲੇ ਨੇ ਜੱਟ ਲਵੇ।
ਪੰਦਰਾਂ ਕਿੱਲੇ ਨਾ ਤੀਵੀਆਂ ਛੇੜਨ ਵਾਸਤੇ ਨਹੀਂ ਹੁੰਦੇ, ਠੀਕ ਹੈ?
ਹਾਂ,
ਕੋਈ ਤੇਰੇ ਘੋਟਣਾ ਜਾਂ ਚੰਗੀ ਤਰ੍ਹਾਂ ਸਿਰ 'ਚ ਫੇਰ ਜੂਗਾ।
ਉਹ ਕੋਟ ਨਾ ਦਾ ਅੱਗੇ ਪਿੱਛੇ ਫਿਰਦੀਆਂ ਨੇ, ਲੈਣਾ ਲਾ ਦੂੰ ਤੀਵੀਆਂ ਦਾ।
ਫਿਰ ਤੂੰ ਮੇਰੇ ਮਗਰ ਕੀ ਕਰਦਾ ਹੈ?
ਸਾਲਾ ਕਰਾਂ ਕੀ, ਦਿਲ ਮਰਦੀ ਤੇਰੇ ਤੇ ਐ, ਹੋਰ ਕਣੀ ਝਾਕਣ ਨੂੰ ਜੀ ਨਹੀਂ ਕਰਦਾ।
ਅੱਛਾ, ਤੈਨੂੰ ਮੈਂ ਹੀ ਦਿਖਦੀ ਆ।
ਹੋਰ ਆ, ਤੂੰ ਇੱਕ ਵਾਰ ਹਾਂ ਤਾਂ ਕਰ, ਜਿਹੜੀ ਚੀਜ਼ ਕਹੇਂਗੀ ਉਹ ਲਿਆ ਕੇ ਦੇ ਦੂੰ।
ਵੇ ਉਹ ਮੈਨੂੰ ਨਹੀਂ ਲੋੜ, ਜਿਹੜੇ ਤੇਰੇ ਨਾਲ ਅੱਗੇ ਪਿੱਛੇ ਫਿਰਦੀਆਂ ਨੇ ਉਹਨਾਂ ਨੂੰ ਦੇ ਦੀ।
ਉਹ ਜੇ ਉਹਨਾਂ ਨੂੰ ਦੇਣਾ ਹੁੰਦਾ ਤੇਰੇ ਮਗਰ ਕਾਹਨੂੰ ਫਿਰਦਾ?
ਫਿਰ ਤੂੰ ਮੇਰੇ ਮਗਰ ਜ਼ਰੂਰੀ ਜੁੱਤੀਆਂ ਚੜਾਉਣੀਆਂ ਨੇ, ਜਦੋਂ ਮੈਂ ਤਾਂ ਤੇਰੇ ਮਗਰ ਹੈ ਨਹੀਂ।
ਓਹੋ, ਓਏ ਉਹ ਚੋਂ ਕੀ ਕਰਦੀ ਐ? ਸਾਲਾ ਬੜਾ ਤਾਂ ਖੁੰਡ ਹੋਇਆ ਪਿਆ ਉਹ।
ਚਾਹੇ ਜੋ ਮਰਜ਼ੀ ਆ, ਮੇਰੇ ਮਾਂ-ਬਾਪਾਂ ਨੇ ਲੜ ਲਾਤਾ ਨਾ, ਚਾਹੇ ਬੁੜਾ ਚਾਹੇ ਜੋ ਮਰਜ਼ੀ ਆ।
ਨਾ ਤੂੰ ਇੰਨੀ ਸੋਹਣੀ, ਉਹ ਚ ਤਾਂ ਦੇਖਿਆ ਕੀ ਦੀ?
ਵੇ ਮੈਂ ਨਹੀਂ ਦੇਖਿਆ, ਮੇਰੇ ਮਾਂ-ਬਾਪ ਨੇ ਕਰਤਾ, ਠੀਕ ਹੈ? ਮੇਰੇ ਮਾਂ-ਬਾਪਾਂ ਦੀ ਇੱਜ਼ਤ ਆ।
ਅਜੇ ਵੀ ਤੈਨੂੰ ਕਹਿਣਾ ਟਾਈਮ ਐ, ਚੱਲ ਐਂ ਕਰ।
ਨਾ ਬਸ, ਤੇਰਾ ਤੇ ਮੇਰਾ ਮੇਚ ਹੈਗਾ, ਐਡਾ ਕੁ ਤੂੰ ਹੈਗਾ।
ਓਏ ਮੇਚ ਨਹੀਂ, ਪਿਆਰ ਤਾਂ ਦਿਲੋਂ ਹੁੰਦਾ। ਮੇਰੀ ਗੱਲ ਸੁਣ, ਮੈਂ ਕਿਹੜਾ ਤੈਨੂੰ ਐਂ ਕਹਿਣਾ ਵੀ ਉਹਦੇ ਨਾਲ ਉਹਨੂੰ ਛੱਡ ਦੇ, ਅੰਦਰੋਂ ਅੰਦਰੀ ਰਿਸ਼ਤਾ ਰੱਖ ਲੈ। ਐਂ ਕਿਉਂ ਕਰਦੀ ਐ?
ਤੂੰ ਮੈਂ ਤਾਂ ਥੱਪੜ ਨਾ ਖਾ ਲਈ ਅੰਦਰੋਂ ਅੰਦਰ ਰਿਸ਼ਤਾ।
ਐਂ ਥੱਪੜ ਕਿਵੇਂ ਮਾਰੇਂਗੀ?
ਹੋਰ ਤੇ ਤੋਂ ਪੈਸੇ ਲੈ ਕੇ ਮਾਰੂੰਗੀ ਮੈਂ ਤੇ ਤੇ ਥੱਪੜ।
ਓਏ ਐਂ ਕਿਉਂ ਕਰਦੀ ਐ? ਇੱਕ ਵਾਰ ਇੱਥੇ ਤਾਂ ਝਾਕ ਕੇ ਦੇਖ, ਤੈਨੂੰ ਹਰ ਚੀਜ਼ ਦਊਂਗਾ ਲਿਆ ਕੇ, ਐਸ਼ ਕਰਾਉਂਗਾ ਤੈਨੂੰ ਐਸ਼।
ਉਹ ਮੈਨੂੰ ਨਹੀਂ ਲੋੜ ਹੈਗੀ, ਤੂੰ ਪਰੇ ਹਟ, ਠੀਕ ਹੈ ਨਾ? ਜ਼ਿਆਦੇ ਕੁਛ ਸੰਭਲਦਾ ਤੂੰ।
ਓਏ ਤੂੰ ਐ ਨਾ ਕਰ, ਐ ਨਾ ਕਰ, ਦਿਲ ਨਾ ਤੋੜ ਮੇਰਾ।
ਕਾਹਦੇ ਨਾਲ ਦਿਲ ਤੋੜਾਂ ਮੈਂ? ਮੈਂ ਤੈਨੂੰ ਕਹਿੰਦੀ ਹਾਂ, ਛੱਡ ਦੇ ਮੈਨੂੰ, ਛੱਡ ਦੇ ਮੈਨੂੰ। ਤੈਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਨਹੀਂ ਆਉਂਦੀ ਤੈਨੂੰ?
ਮੇਰੇ ਸਾਲੇ ਦੀ ਤਾਂ ਮੇਰੇ ਥੱਪੜ ਮਾਰਿਆ। ਖੜ ਦੇ ਨੀ ਤੈਨੂੰ ਮੈਂ ਨਾ ਜਾਏਗੀ ਕਿਤੇ, ਥੱਪੜ ਮਾਰ ਦੇ ਤੂੰ। ਮੈਂ ਤਾਂ ਤੈਨੂੰ ਪਿਆਰ ਕਰਨ ਵਾਸਤੇ ਆਖਿਆ ਦੀ, ਤੂੰ ਮੇਰਾ ਦਿਲ ਤੋੜਦੀ ਐ। ਮੇਰਾ ਪਿਆਰ ਦੇਖਿਆ ਅੱਜ, ਫਿਰ ਮੇਰਾ ਗੁੱਸਾ ਦੇਖ।
ਹੈਂ, ਮੇਰੇ ਸਾਲੇ ਦਾ ਦਿਨੀ ਸੁਪਨੇ ਲਈ ਜਾਂਦਾ। ਕੀ ਹੋ ਗਿਆ ਤੈਨੂੰ? ਮੈਂ ਭੈਣ ਜਦ ਬੈਤਲ ਜਨਾਨੀ ਨੇ ਪਾਗਲ ਕਰਤਾ ਮੈਨੂੰ। ਉਹ ਬਹਿ ਜੇ ਬੇੜਾ ਓਏ ਦਾ ਜਿਹਦੇ ਨਾਲ ਵਿਆਹੀ ਆਏ, ਪੈ ਜਾਣ ਕੀੜੇ। ਆਏ ਆਏ ਵੇ, ਹੁਣ ਕਰੀਏ ਕੀ? ਮਰ ਜਾ, ਇਹਨਾਂ ਦਾ ਮਰਨ 'ਚ ਫਾਇਦਾ, ਤੇਰਾ ਪਿਆਰ ਤੈਨੂੰ ਮਿਲਿਆ ਨਹੀਂ। ਆਏ ਦਿਨੀ ਸੁਪਨੇ ਆਉਣ ਲੱਗ ਗਏ ਓਏ, ਲੋਕਾਂ ਨੂੰ ਰਸਤਿਆਂ ਨੂੰ ਆਉਂਦੇ ਨੇ। ਤੇਰਾ ਬਣੂਗਾ ਕੀ? ਮੈਨੂੰ ਲੱਗਦਾ ਪਾਗਲ ਹੋਏਗਾ ਮੇਰੇ ਸਾਲਿਆ। ਮਰੇਗਾ ਤੂੰ ਕਿਉਂ? ਮਰੂਗਾ ਤਾਂ ਹੁਣ ਉਹ ਜਿਹੜਾ ਮੇਰਾ ਪਿਆਰ ਵਿਆਹ ਕੇ ਲੈ ਗਿਆ। ਮੇਰੇ ਸਾਲੇ ਨੂੰ ਮੈਂ ਦੇਖਦਾ ਜਾ ਕੇ।
ਹੈਲੋ, ਹਾਂਜੀ ਬਾਬੂ ਜੀ, ਨਮਸਕਾਰ ਜੀ, ਨਮਸਕਾਰ। ਹਾਂ ਜੀ ਹਾਂ, ਲਾ ਆਊਂਗਾ ਜੀ। ਜੇ ਕਿਸੇ ਹੋਰ ਨੂੰ ਭੇਜ ਦਿੰਦੇ ਤਾਂ ਚੰਗੀ ਤੀ ਗੱਲ ਜੀ, ਹੁਣ ਤੁਹਾਨੂੰ ਪਤਾ ਤਾਂ ਹੈ ਨਵਾਂ ਨਵਾਂ ਜਿਹਾ ਵਿਆਹ ਹੋਇਆ ਹੈ। ਬਿਮਾਰ ਹੈ ਜੀ? ਚਲੋ ਕੋਈ ਨਹੀਂ, ਆ ਜਾਂਦਾ ਜੀ ਫਿਰ ਮੈਂ। ਠੀਕ ਹੈ ਜੀ, ਠੀਕ ਹੈ, ਨਮਸਕਾਰ ਜੀ ਬਾਬੂ ਜੀ, ਨਮਸਕਾਰ ਜੀ। ਚੰਗਾ ਕੰਮ ਹੈ ਇਹ, ਕਾਹਦੀ ਡਰਾਈਵਰੀ ਹੈ, ਕਾਹਦੇ ਕੰਮ ਨੇ ਇਹ।
ਹਲੋ ਚਾ। ਕਿਹਦੇ ਨਾਲ ਲੱਗ ਰਹੇ ਤੇ ਫੋਨ ਤੇ ਗੱਲਾਂ ਕਰਨ?
ਕਿਹਦੇ ਨਾਲ ਲੱਗਣਾ ਨਿੰਮੋ ਗੱਲੀ, ਬਾਬੂ ਦਾ ਫੋਨ ਸੀ।
ਕੀ ਕਹਿੰਦਾ ਤੀ?
ਗੇੜਾ ਲਾ ਕੇ ਆ ਕਹਿੰਦਾ, ਕੱਚੇ ਮਾਲ ਦੀ ਗੱਡੀ ਹੈ, ਉਹ ਪਹੁੰਚਾਉਣੀ ਹੈ, ਜੇ ਨਾ ਛੇਤੀ ਪਹੁੰਚੀ ਤਾਂ ਸਾਰਾ ਮਾਲ ਖਰਾਬ ਹੋ ਜਾਊਗਾ।
ਅੱਛਾ, ਫਿਰ ਹੁਣ ਤੁਸੀਂ ਜਾਣਾ?
ਜਾਣਾ ਹੀ ਪਊਗਾ ਵੀ ਨੌਕਰੀ ਕੀਤੀ ਹੈ ਤਾਂ ਨਖਰਾ ਕੀ ਹੈ ਫਿਰ।
ਤੁਸੀਂ ਉਹਨਾਂ ਨੂੰ ਜਵਾਬ ਦੇ ਦੇਣਾ ਸੀਗਾ।
ਐਂ ਕਿਵੇਂ ਜਵਾਬ ਦੇਵਾਂ ਨਿੰਮੋ, ਸਾਰੀ ਉਮਰ ਹੋ ਗਈ ਬੰਦੇ ਨਾਲ ਕੱਟਦੇ ਨੂੰ, ਹੈਂ। ਉਹ ਨਾਲ ਦਾ ਬੰਦਾ ਬਿਮਾਰ ਹੋ ਗਿਆ, ਉਹ ਕਹਿੰਦਾ ਹੁਣ ਤੈਨੂੰ ਜਾਣਾ ਪਊਗਾ।
ਫਿਰ ਤੁਸੀਂ ਕਿਸੇ ਹੋਰ ਡਰਾਈਵਰ ਨੂੰ ਪੁੱਛ ਲੈਣਾ ਸੀਗਾ।
ਬਿਮਾਰ ਹੈ ਕਹਿੰਦਾ, ਉਹ ਬਿਮਾਰ ਹੋ ਰਿਹਾ ਹੈ।
ਨਹੀਂ, ਉਹ ਬਿਮਾਰ ਆ, ਕੋਈ ਹੋਰ ਡਰਾਈਵਰ ਪੁੱਛ ਲੈਣਾ ਸੀਗਾ।
ਮੈਂ ਪੁੱਛਾਂ ਡਰਾਈਵਰ?
ਹਾਂ।
ਨਾ, ਮਾਤਬਰੀ ਵੀ ਕੋਈ ਚੀਜ਼ ਹੁੰਦੀ ਹੈ। ਬਾਬੂ ਨੂੰ ਮੇਰੇ ਤੇ ਮਾਤਬਰੀ ਹੈ, ਮੈਨੂੰ ਭੇਜ ਕੇ ਰਾਜੀ ਹੈ ਉਹ।
ਨਹੀਂ,
ਮੇਰਾ ਕਿਹੜਾ ਜੀਅ ਕਰਦਾ ਤੈਨੂੰ ਛੱਡ ਕੇ ਜਾਣ ਨੂੰ। ਲੈ ਦੇਖ, ਜਿੰਨਾ ਪਿਆਰ ਤੈਨੂੰ ਕਰਦਾ ਮੈਂ, ਓਨਾ ਆਪਦੀ ਗੱਡੀ ਨੂੰ ਵੀ ਕਰਦਾ। ਐਂ ਕਿਸੇ ਨੂੰ ਕਿਵੇਂ ਸਮਾਈ ਜਾਂਦੀ ਹੈ ਗੱਡੀ।
ਫਿਰ ਤੁਸੀਂ ਇਹ ਕੰਮ ਰਹਿਣ ਦਿਓ ਡਰਾਈਵਰੀ ਦਾ, ਹੁਣ ਤੁਸੀਂ ਹੋਰ ਕੋਈ ਕੰਮ ਕਰ ਲਓ।
ਡਰਾਈਵਰੀ ਦਾ ਕੰਮ ਰਹਿਣ ਦਾ? ਲੈ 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 ਲੈ, ਆਹ ਤੈਂ ਕੀ ਗੱਲ ਕਰਤੀ। ਹੋਰ ਕੋਈ ਕੰਮ ਆਵੇ ਵੀ ਮੈਨੂੰ, ਸਾਰੀ ਉਮਰ ਹੋ ਗਈ ਮੈਨੂੰ ਡਰਾਈਵਰੀ ਕਰਦੇ ਨੂੰ, ਹੁਣ ਮੈਂ ਹੋਰ ਕੰਮ ਕਿਵੇਂ ਕਰ ਲੂੰਗਾ? ਕਰਨਾ ਤਾਂ ਇਹੀ ਪਊਗਾ ਕੰਮ।
ਤੇ ਫਿਰ ਤੁਸੀਂ ਉਹਨਾਂ ਨੂੰ ਕਹਿ ਦੇਣਾ ਸੀਗਾ ਵੀ ਮੇਰੇ ਘਰੇ ਸਰਦਾ ਨਹੀਂ ਹੈਗਾ।
ਬਈ ਕਿਹਾ ਤੀ, ਸਾਰਾ ਕੁਛ ਉਹਨਾਂ ਨੂੰ ਪਤਾ ਹੈ, ਜੇ ਤਾਂ ਅਣਜਾਣ ਹੋਣ ਉਹ ਤਾਂ ਤਾਂ ਗੱਲ ਵੀ ਬਣੇ, ਸਾਰਾ ਕੁਛ ਪਤਾ ਹੈ।
ਫਿਰ ਮੈਂ ਘਰੇ ਇਕੱਲੀ ਕਿਵੇਂ ਰਹੂੰਗੀ ਹੁਣ?
ਤਾਈ ਨੂੰ ਪਾ ਲਿਆ ਕਰੀਂ ਕੋਲੇ।
ਤਾਈ ਪੈ ਜਾ ਕਰੂ ਰੋਜ਼ ਰੋਜ਼।
ਪੈ ਜੂ, ਤਾਈ ਨੇ ਕਿਤੇ ਜਾਣਾ, ਪੈ ਜਾ ਕਰੂ। ਬਾਹਲਾ ਕਰਦੀ ਆ, ਮੈਂ ਕਹਿ ਜਾਂਦਾ।
ਹੂੰ।
ਦੇਖ ਲਓ ਕਿਵੇਂ ਕਰਨਾ, ਜੇ ਮੰਨਦੀ ਤਾਈ ਕਹਿ ਦਿਓ।
ਤਾਈ ਨੂੰ ਤਾਂ ਮੈਂ ਕਹਿ ਦੂੰ, ਚੱਲ ਐਂ ਇਕੱਲੀ ਨੂੰ ਵੀ ਕੀ ਡਰ ਹੈ? ਹੈਂ, ਬੰਦਾ ਆਪ ਠੀਕ ਚਾਹੀਦਾ, ਐਂ ਕੀ ਡਰ ਹੈ?
ਦਿਨ ਤਾਂ ਲੰਘ ਜਾਂਦੇ ਆ, ਰਾਤ ਨੂੰ ਡਰ ਲੱਗਦਾ ਫਿਰ ਇਕੱਲੇ ਬੰਦੇ ਨੂੰ।
ਚੱਲ ਰਾਤ ਨੂੰ ਉਹ ਪੈ ਜਾਇਆ ਕਰੂ ਤੇਰੇ ਕੋਲੇ, ਕਈ ਦਿਨ ਲੱਗ ਜਾਣਗੇ ਮੈਨੂੰ ਤਾਂ। ਚੱਲ ਸਮਾਨ ਸੱਪਾ ਹੈਗਾ ਘਰੇ?
ਹੈਗਾ ਥੋੜ੍ਹਾ ਬਹੁਤ, ਹੈਗਾ ਥੋੜ੍ਹਾ ਬਹੁਤਾ ਲਿਆਉਣ ਵਾਲਾ।
ਜਿਹੜਾ ਕੁਛ ਹੈ ਮੈਨੂੰ ਪਰਚੀ ਬਣਾ ਕੇ ਦੇ ਦੇ, ਮੈਂ ਸਮਾਨ ਸੱਪਾ ਲਿਆ ਦਿੰਦਾ, ਫਿਰ ਪਿੱਛੋਂ ਔਖੀ ਨਾ ਹੋਈ, ਇਕੱਲੀ ਨਾ ਜਾਈਂ ਕਿਸੇ ਪਾਸੇ।
ਠੀਕ ਹੈ।
ਹੋਰ? ਕੱਪ ਕੱਪੜੇ ਕੁੱਪੜੇ ਪਾ ਦੇ ਮੇਰੇ ਬੈਗ 'ਚ, ਫਿਰ ਜਾਵਾਂ ਮੈਂ ਤਾਂ ਤਿਆਰੀ ਕਰਾਂ।
ਹੋਰ ਤਾਂ ਠੀਕ ਹੈ ਜੀ।
ਹਾਂ ਵੀ ਚੰਗਾ ਹੋਇਆ।
ਨਹੀਂ, ਤੁਹਾਨੂੰ ਪਤਾ ਨਹੀਂ ਸੀਗਾ ਵੀ ਹਫ਼ਤਾ ਤਾਂ ਹਲੇ ਵਿਆਹ ਨੂੰ ਹੋਇਆ ਅਤੇ ਤੁਸੀਂ ਹੁਣ ਤੁਰੀ ਜਾਂਦੇ ਹੋ।
ਬਈ ਆ ਜਾਊਂਗਾ ਫਿਰ ਮੈਂ, ਹੁਣ ਮਜਬੂਰੀਆਂ ਵੀ ਤਾਂ ਹੁੰਦੀਆਂ ਨੇ ਬੰਦੇ ਦੀਆਂ। ਬਾਬੂ ਦੀ ਵੀ ਮਜਬੂਰੀ ਹੈ, ਮਾਲ ਵੀ ਪਹੁੰਚਾ ਕੇ ਆਉਣਾ, ਨਹੀਂ ਮਾਲ ਹੋ ਜਾਊਗਾ ਖਰਾਬ, ਸਾਰਾ ਖਰਚਾ ਬਾਬੂ ਸਿਰ ਪੈ ਜਾਊਗਾ, ਉਲਾਂਭਾ ਮੇਰੇ ਸਿਰ ਹੋ ਜਾਊਗਾ।
ਪਰ ਜਾਣਾ ਜ਼ਰੂਰੀ ਆ।
ਜ਼ਰੂਰੀ ਹੈ ਨਿੰਮੋ, ਦੇਖੀ ਗੁੱਸੇ ਨਾ ਹੋ ਤੂੰ, ਹੈ ਨਾਰਾਜ਼ ਵੀ ਹੋ ਗਈ ਤੂੰ, ਗੁੱਸੇ ਵੀ ਹੋ ਗਈ। ਦੇਖ ਬੰਦੇ ਦੀ ਮਜਬੂਰੀ ਸਮਝੀਦੀ ਹੁੰਦੀ ਹੈ ਮਾੜੀ ਮੋਟੀ।
ਚਲੋ ਮਜਬੂਰੀ ਤਾਂ ਹੈਗੀ ਆ, ਫਿਰ ਫਿਰ ਤੁਸੀਂ ਮਹੀਨਾ ਮਹੀਨਾ ਵਗ ਜਾ ਕਰੋਗੇ, ਫਿਰ ਮੈਂ ਕੀ ਕਰਿਆ ਕਰੂੰ? ਮੈਂ ਪੇਕੇ ਜਾ ਕੇ ਬੈਠਿਆ ਕਰੂੰਗੀ।
ਹਾਂ ਸੱਚੋਂ ਐਂ ਕਰ, ਜਿੰਨਾ ਚਿਰ ਮੈਂ ਆਉਂਦਾ ਨਹੀਂ ਓਨਾ ਚਿਰ ਪੇਕੀ ਲਾਇਆ ਤੂੰ।
ਲੈ ਪੇਕੇ ਵਾਲੇ ਕੀ ਕਹਿਣਗੇ ਵੀ ਹੁਣ ਤਾਂ ਹਲੇ ਇੱਥੋਂ ਵਿਆਹ ਕਰਕੇ ਤੋਰੀ ਹੈ, ਫਿਰ ਆ ਕੇ ਉਰੇ ਬੈਠ ਗਈ। ਕੀ ਸੋਚਣਗੇ ਲੋਕ ਆਂਢ ਆਂਢ ਗੁਆਂਢ ਦੇ?
ਸੋਚਣ ਸਾਚਣ ਨੂੰ ਤਾਂ ਕੀ ਹੈ, ਅਗਲੇ ਨੂੰ ਪਤਾ ਹੀ ਹੁੰਦਾ ਵੀ ਇਹਨਾਂ ਦਾ ਕੰਮ ਇਹੋ ਜਿਹਾ ਹੀ ਵੀ ਅੱਜ ਵਗ ਗਿਆ, ਮਨ ਕਰੇ ਮਹੀਨਾ ਨਾ ਮੁੜੇ। ਚੱਲ ਜਿਵੇਂ ਤੇਰੀ ਮਰਜ਼ੀ ਕਰ ਲਈ ਫਿਰ ਤੂੰ, ਉਰੇ ਰਹਿਣਾ ਉਰੇ ਰਹਿ ਲਈ, ਪੇਕੀ ਜਾਣਾ ਪੇਕੀ ਲੈ ਆਈ ਚਾਰ ਦਿਨ।
ਚਲੋ ਮੈਂ ਤਾਂ ਇੱਥੇ ਹੀ ਰਹੂੰਗੀ ਫਿਰ, ਮੈਂ ਨਹੀਂ ਹੁਣ ਜਾਣਾ ਹੈਗਾ।
ਚੱਲ ਚੰਗਾ।
ਜਿਵੇਂ ਹੋਊਗਾ ਮੈਂ ਰਹਿ ਜਾਊਂਗੀ ਇਕੱਲੀ ਓ। ਤਾਈ ਨੇ ਪੈਣਾ ਹੋਊਗਾ ਪੈ ਜੂਗੀ, ਨਹੀਂ ਕੋਈ ਡਰ ਨਹੀਂ ਮੈਨੂੰ ਵੀ।
ਨਾ ਡਰ ਤਾਂ ਕੀ ਹੈ, ਡਰ ਕੋਈ ਨਹੀਂ ਹੁੰਦਾ।
ਫੋਨ ਫੋਨ ਕਰਦੇ ਰਹੋ ਸਵੇਰੇ ਸ਼ਾਮ।
ਹਾਂ ਹਾਂ, ਫੋਨ ਫਾਨ ਤਾਂ ਮੈਂ ਕਰਦਾ ਰਹੂੰਗਾ।
ਠੀਕ ਹੈ, ਦੱਸਦੇ ਰਹੋ, ਮੈਂ ਪਾ ਦਿੰਦੀ ਹਾਂ ਤੁਹਾਡੇ ਕੱਪੜੇ ਲੀੜੇ।
ਪਾ ਦੇ ਪਾ ਦੇ। ਲੈ ਦੱਸ, ਸਾਡੀ ਵੀ ਕੀ ਜ਼ਿੰਦਗੀ ਹੈ, ਚਾਰ ਦਿਨ ਵਿਆਹ ਨੂੰ ਹੋਏ ਨੇ, ਆ ਹੁਣ ਗੱਡੀ 'ਤੇ ਜਾਣਾ ਪੈ ਗਿਆ ਚੱਕਰ ਲਾਉਣ। ਕੀ ਜ਼ਿੰਦਗੀ ਹੈ ਡਰਾਈਵਰ ਦੀ ਵੀ ਬਸ। ਚਲੋ ਗੁੱਸੇ ਹੋ ਗਈ ਮੈਨੂੰ ਲੱਗਦਾ।
ਇਹ ਵੀ ਪਤਾ ਨਹੀਂ ਕਿੱਥੇ ਚਲੇ ਗਏ।
ਮੈਂ ਇੰਨੇ ਪਿਆਰ ਦੇ ਨਾਲ ਚੂਰੀ ਕੁੱਟੀ ਆ, ਜਦੋਂ ਚੂਰੀ ਕੁੱਟਤੀ ਆਪ ਪਤਾ ਨਹੀਂ ਕਿੱਧਰ ਨੂੰ ਲੰਘ ਗਏ। ਹਰ ਰੋਜ਼ ਦਾ ਕੰਮ ਹੋ ਗਿਆ, ਹਰ ਰੋਜ਼ ਪਿਆਰ ਨਾਲ ਮੈਂ ਕੁਛ ਨਾ ਕੁਛ ਬਣਾਉਂਦੀ ਆ, ਖਾਣ ਦੇ ਟਾਈਮ ਪਤਾ ਨਹੀਂ ਕਿੱਧਰ ਨੂੰ ਲੰਘ ਜਾਂਦਾ। ਵੀ ਦੱਸ ਕਦ ਤਾਂ ਬੰਦਾ ਪਿਆਰ ਨਾਲ ਬੈਠ ਕੇ ਘਰੇ ਚੀਜ਼ ਖਾ ਲਵੇ। ਪਤਾ ਨਹੀਂ ਕੀ ਇਹਨੂੰ ਜ਼ਰੂਰੀ ਕੰਮ ਆ ਜਾਂਦੇ ਨੇ ਹਰ ਰੋਜ਼, ਜਦ ਹੀ ਉਹ ਖਾਣ ਦੇ ਟਾਈਮ ਹੀ ਉੱਠ ਕੇ ਜਾਣਾ ਇਹਨੇ। ਇੱਕ ਫੋਨ ਵਾਲੇ ਮਿੰਟ 'ਚ ਦੀ ਫੋਨ ਕਰ ਦਿੰਦੇ ਨੇ, ਫਿਰ ਕਿਸੇ ਨੂੰ ਇਹ ਵੀ ਨਹੀਂ ਹੈਗਾ ਵੀ ਮੈਂ ਕਹਿ ਦੇਵਾਂ ਵੀ ਭਾਈ ਮੈਂ ਰੋਟੀ ਖਾ ਕੇ ਆਇਆ, ਮੈਂ ਦਸ ਮਿੰਟ ਆਇਆ। ਹੱਦ ਆ ਇਹਦੇ ਭਾਅ ਦੀ, ਤਾਂ ਸਮਝ ਨਹੀਂ ਲੱਗਦੀ ਹੈਗੀ। ਬੈਠੇ ਡਿੱਕੀ ਚੱਲੋ, ਹਰ ਇੱਕ ਚੀਜ਼ ਦੀ ਪੱਟੀ ਮੇਸ ਹੋ ਜਾਂਦੀ ਹੈ। ਕਿੱਥੇ ਤਾਂ ਤਾਜ਼ੀ ਤਾਜ਼ੀ ਚੀਜ਼ ਵਧੀਆ ਲੱਗਣੀ, ਕਿੱਥੇ ਫਿਰ ਬੇਹੀ ਹੋ ਜਾਂਦੀ ਹੈ, ਠੰਡੀ ਹੋ ਜਾਂਦੀ ਹੈ, ਫਿਰ ਉਹ ਜਿਹਾ ਸਵਾਦ ਵੀ ਨਹੀਂ ਰਹਿੰਦਾ ਹੈਗਾ। ਚੱਲ ਜਦੋਂ ਜੀ ਕਰੂ ਆ ਜਾਊ ਆਪੇ।
ਦੇਖਦੇ ਆ ਜਾ ਕੇ ਅੱਜ ਬੰਤੇ ਵਾਲੀ ਨੂੰ, ਕਹਿੰਦੇ ਵਾਲੀ ਘੈਂਟ ਐ, ਸਾਰੇ ਪਿੰਡ 'ਚ ਚਰਚੇ ਇਸੇ ਦੇ ਨੇ। ਆ ਬੰਤੇ ਨੇ ਵੀ ਮੈਨੂੰ ਲੱਗਦਾ ਚੌਲ ਪੁੰਨ ਕਰੇ ਹੋਏ ਸੀ, ਜਿਹੜੀ ਹੂਰਾਂ ਵਰਗੀ ਮਿਲ ਗਈ। ਚੱਲ ਫਿਰ ਦੇਖੀਏ ਜੱਸਿਆ ਕਹੀ ਜੀ ਐ।
ਚਲ ਚਾਹ ਤਾਂ ਬਣ ਗਈ।
ਬੰਤੇ, ਓ ਬੰਤੇ,
ਆਹ ਕੌਣ ਆ ਗਿਆ? ਪਤਾ ਨਹੀਂ ਕੌਣ ਆ, ਬਾਹਰ ਹੀ ਜਾ ਕੇ ਦੇਖ। ਜੀ ਕੌਣ?
ਓ ਭਰਜਾਈ, ਮੈਂ ਜੱਸਾਂ। ਆ ਬੰਤਾ ਕਿੱਥੇ ਐ?
ਹਾਂਜੀ, ਉਹ ਤਾਂ ਜੀ ਹੈ ਨਹੀਂ ਘਰੇ।
ਹਾਏ ਨਹੀਂ ਘਰੇ।
ਨਹੀਂ ਤੇ ਤੁਸੀਂ ਕੌਣ?
ਹੂੰ। ਉਹ ਬੰਤੇ ਦੀ ਜਾਣ ਪਛਾਣ ਵਾਲਾ ਨਾ ਯਾਰ। ਬੰਤਾ ਕਿਹੋ ਜਿਹਾ ਬੰਦਾ ਹੈ ਜਿਹਦਾ ਨਵਾਂ ਨਵਾਂ ਵਿਆਹ ਹੋਇਆ ਹੋਵੇ, ਹਰ ਰਨ ਇਹੀ ਜੀ ਹੋਵੇ ਘੈਂਟ ਪੂਰੀ।
ਨਹੀਂ ਤੁਸੀਂ ਕੰਮ ਦੱਸੋ ਜੀ, ਕੀ ਕਰ ਕਿਆ ਕਰਨ ਆਏ ਹੋ?
ਹੂੰ। ਉਹ ਭਰਜਾਈ, ਪੀਣ ਤਾਂ ਮੈਂ ਤੇਰੇ ਹੱਥ ਦੀ ਚਾਹ ਆਇਆ, ਨਾਲੇ ਬੰਤੇ ਨੂੰ ਮਿਲਣਾ ਸੀ। ਹੁਣ ਤੂੰ ਦੇਖ ਲੈ, ਬੰਤਾ ਤਾਂ ਹਲੇ ਹੈ ਨਹੀਂ, ਤੂੰ ਚਾਹ ਬਣਾ ਲੈ, ਐਨੇ ਬੰਤਾ ਆ ਜਾਊਗਾ ਫਿਰ ਉਹਦੇ ਨਾਲ।
ਕੋਈ ਨਾ ਜੀ, ਚਾਹ ਤਾਂ ਮੈਂ ਬਣਾ ਦਿੰਦੀ ਹਾਂ, ਪਰ ਉਹ ਵੀ ਆਉਣ ਵਾਲੇ ਨੇ।
ਕੋਈ ਗੱਲ ਨਹੀਂ, ਜਦੋਂ ਤੱਕ ਆਊਗਾ ਮੈਂ ਅੰਦਰ ਬਹਿ ਜਾਣਾ, ਐਨੇ ਤੱਕ ਚਾਹ ਵੀ ਬਣ ਜੂ।
ਠੀਕ ਹੈ ਜੀ, ਮੈਂ ਕੋਈ ਗੱਲ ਨਹੀਂ, ਤੁਸੀਂ ਅੰਦਰ ਬੈਠੋ ਜਾ ਕੇ, ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਉਂਦੀ ਹਾਂ।
ਭਰਜਾਈ ਇੱਕ ਗੱਲ ਕਹਾਂ, ਜਿੰਨੀ ਸੋਹਣੀ ਤੂੰ ਆ ਨਾ, ਇੱਥੇ ਨੇੜੇ ਤੇੜੇ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਹੋਊਗੀ।
ਹਾਂਜੀ ਚਲੋ ਜੀ, ਤੁਸੀਂ ਅੰਦਰ ਜਾ ਕੇ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਲਿਆਉਂਦੀ ਹਾਂ।
ਬੰਤੇ ਨੇ ਤੇਰਾ ਜੀ ਤਾਂ ਲਵਾ ਰੱਖਿਆ।
ਹਾਂ ਹਾਂ ਜੀ, ਤਾਂ ਹੁਣ ਲੱਗੂਗਾ ਹੀ ਜਦੋਂ ਵਿਆਹ ਹੋਇਆ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਦੇਖ, ਬੰਤਾ ਡਰਾਈਵਰ ਬੰਦਾ, ਉਹ ਰਹਿੰਦਾ ਗੱਡੀ ਤੇ ਚੜਿਆ, ਜੇ ਕਿਸੇ ਚੀਜ਼ ਦੀ ਕੋਈ ਘਾਟ ਹੋਈ ਤਾਂ ਦੱਸ ਦਿਓ ਮੈਨੂੰ।
ਕੋਈ ਗੱਲ ਨਹੀਂ ਜੀ, ਮੈਨੂੰ ਸਾਰਾ ਕੁਛ ਲਿਆ ਕੇ ਦਿੰਦੇ ਨੇ ਜੀ, ਸਾਰਾ ਸੌਦਾ ਪੱਤਾ ਘਰੇ ਹੈਗਾ ਜੀ।
ਚੱਲ ਧਰ ਫਿਰ ਚਾਹ, ਅੱਜ ਤਾਂ ਚਾਹ ਪੀ ਕੇ ਜਾਊਂ ਮੈਂ।
ਕੋਈ ਗੱਲ ਨਹੀਂ ਜੀ, ਚਾਹ ਲਿਆ ਦਿੰਦੀ।
ਆਹ ਪਤਾ ਨਹੀਂ ਕਿੱਥੇ ਵਗ ਗਏ, ਆਹ ਪਤਾ ਨਹੀਂ ਨਵੇਂ ਨਵੇਂ ਨਮੂਨੇ ਜੇ ਕਿੱਥੋਂ ਲਿਆਉਂਦਾ, ਕਿੱਥੋਂ ਆ ਜਾਂਦੇ ਨੇ ਇਹੋ ਜਿਹੇ ਦੋਸਤ ਨੇ ਇਹਦੇ। ਬੋਲਣ ਦੀ ਵੀ ਅਕਲ ਨਹੀਂ ਵੀ ਕਿਸੇ ਨੂੰ ਕਿਵੇਂ ਬੋਲਣਾ ਕਿਵੇਂ ਨਹੀਂ। ਇਕੱਲੀ ਜਨਾਨੀ ਨੂੰ ਦੇਖ ਕੇ ਆਵਾ ਤਵਾ ਬੋਲਦੇ ਰਹਿੰਦੇ ਨੇ। ਕੋਈ ਗੱਲ ਨਹੀਂ, ਹੁਣ ਚਾਹ ਤਾਂ ਦੇਣੀ ਓ ਪੈਣੀ ਆ। ਹੁਣ ਮੈਂ ਤਾਂ ਇਹ ਵੀ ਨਹੀਂ ਜਾਣਦੀ ਵੀ ਇਹਦਾ ਕੋਈ ਖਾਸ ਦੋਸਤ ਹੈ ਜਾਂ ਕੋਈ ਟੈਂਪਰੇਲੀ ਹੈ।
ਨਿੰਮੋ, ਨਿੰਮੋ, ਕੀ ਕਰ ਰਹੀ ਹੈ?
ਕੁਛ ਨਹੀਂ, ਚੰਗਾ ਹੋਇਆ ਤੁਸੀਂ ਆ ਗਏ। ਆਹ ਅੰਦਰ ਕੋਈ ਤੁਹਾਡਾ ਦੋਸਤ ਆਇਆ ਹੋਇਆ, ਉਹਨੂੰ ਚਾਹ ਦੇਣ ਜਾਂਦੀ ਸੀਗੀ।
ਦੋਸਤ?
ਪਤਾ ਨਹੀਂ ਜੀ ਕੌਣ ਆ, ਕਹਿੰਦਾ ਮੈਂ ਦੋਸਤ ਆ ਬੰਤੇ ਦਾ।
ਮਾੜਾ ਮੋਟਾ ਪੁੱਛ ਗਿੱਛ ਕਰੀਂਦੀ ਹੁੰਦੀ ਐ, ਐਵੇਂ ਅੰਦਰ ਬਿਠਾ ਲਿਆ ਬੰਦੇ ਨੂੰ, ਐ ਥੋੜਾ ਬਿਠਾਈਂਦਾ ਹੁੰਦਾ।
ਲੈ ਕਹਿੰਦੇ ਪੁੱਛ ਗਿੱਛ, ਉਹ ਜੇ ਜਾਣਦਾ ਤੀ ਤਾਂ ਹੀ ਆਇਆ ਘਰੇ, ਬਿਨਾਂ ਜਾਣੇ ਪਛਾਣੇ ਤੋਂ ਕੌਣ ਆ ਜਾਊਗਾ? ਜਦੋਂ ਹੁਣ ਜਦੋਂ ਆਇਆ ਉਹਨੂੰ ਚਾਹ ਤਾਂ ਪੁੱਛਣੀ ਓ ਆ।
ਫਿਰ ਤੂੰ ਚਾਹ ਲੱਗੀ ਪਿਆਉਣ ਉਹਨੂੰ। ਚਾਹ ਪੁੱਛਣੀ ਐ, ਐ ਬਗਾਨੇ ਬੰਦੇ ਨੂੰ ਅੰਦਰ ਥੋੜਾ ਬਿਠਾਈਂਦਾ ਹੁੰਦਾ, ਮਾੜੀ ਮੋਟੀ ਅਕਲ ਤੋਂ ਕੰਮ ਲੈ ਲਿਆ ਕਰ।
ਤੁਸੀਂ ਤਾਂ ਜੀ ਮੇਰੀ ਬੇਇੱਜ਼ਤੀ ਕਰਦੇ ਹੋ। ਹੁਣ ਜਦੋਂ ਅਗਲਾ ਆ ਗਿਆ।
ਤੇਰੀ ਬੇਇੱਜ਼ਤੀ ਨਹੀਂ ਕਰਦਾ, ਤੇਰੀ ਬੇਇੱਜ਼ਤੀ ਨਹੀਂ ਕਰਦਾ, ਤੈਨੂੰ ਅਕਲ ਦੀ ਗੱਲ ਦੱਸਦਾ, ਬੇਇੱਜ਼ਤੀ ਨਹੀਂ ਕਰਦਾ।
ਚਲੋ ਠੀਕ ਹੈ, ਗਾਹਾਂ ਨੂੰ ਨਹੀਂ ਬਿਠਾਉਂਗੀ ਮੈਂ। ਹੁਣ ਚਾਹ ਬਣੀ ਪਈ ਤੀ, ਤੁਸੀਂ ਤਾਂ ਬਾਹਰ ਚਲੇ ਗਏ। ਮੈਂ ਕਿਹਾ ਚੱਲ ਫੜਾਈ ਦਿੰਦੀ ਹਾਂ ਚਾਹ ਉਹਨੂੰ।
ਚੱਲ ਮੈਂ ਫੜਾਇਆ ਉਹਨੂੰ, ਅੱਗੇ ਤੋਂ ਖਿਆਲ ਰੱਖਿਆ ਕਰ ਇਹੀ ਜਿਹੀ ਗੱਲ ਦਾ।
ਲੈ ਫੜੋ। ਠੀਕ ਹੈ ਜੀ, ਕੋਈ ਗੱਲ ਨਹੀਂ।
ਓ ਯਾਰ ਬੰਤ, ਹੋ ਕਿਵੇਂ ਬੰਤ?
ਆ ਵੀ ਜੱਸੇ।
ਉਹ ਠੀਕ ਹੈ ਬਈ?
ਠੀਕ ਹੈ, ਠੀਕ ਹੈ, ਵਧੀਆ ਵਧੀਆ। ਕਦੋਂ ਆਇਆ?
ਆ ਬਸ ਮੈਂ ਹੁਣੇ ਆਇਆ ਜੀ।
ਅੱਛਾ, ਲੈ ਚਾਹ ਪੀ ਲੈ।
ਓਏ ਤੂੰ ਕਾਹਨੂੰ ਖੇਚਲਾ ਕਰੀ? ਮੈਂ ਕਿਹਾ ਦੀ ਭਰਜਾਈ ਨੂੰ, ਮੈਂ ਰਹਿਣ ਦੇ ਚਾਹ, ਉਹ ਇਹ ਤਾਂ ਬਾਲੀ ਓ ਚੰਗੀ ਐ।
ਹਾਂ
ਕਹਿੰਦੀ ਨਾ ਜੀ ਤੁਸੀਂ ਉਹ ਕਹਿੰਦੀ ਬੰਤੇ ਦੇ ਦੋਸਤ, ਮੈਂ ਨਹੀਂ ਤੁਹਾਨੂੰ ਚਾਹ ਪਿਲਾਏ ਬਿਨਾਂ ਮੋੜਦੀ।
ਲੈ ਫਿਰ ਹੁਣ ਚਾਹ ਪਾਣੀ ਪੀਤੇ ਬਿਨਾਂ ਬੰਦਾ ਜਾਣ ਤਾਂ ਨਹੀਂ ਦੇਣਾ ਚਾਹੀਦਾ।
ਓ ਯਾਰ ਇਹ ਤਾਂ ਇੰਨੀ ਸਿਆਣੀ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਆਪਣੇ ਕੋਈ ਨੇੜੇ ਤੇੜੇ ਹੀ ਸਿਆਣੀ ਹੋਊਗੀ।
ਚੱਲ ਆ ਪਿਛਲੀ ਉਮਰੇ ਬਖਸ਼ਤੀ ਰੱਬ ਨੇ ਮੈਨੂੰ ਤਾਂ।
ਬਖਸ਼ੀ ਕੀ ਬਖਸ਼ੀ ਪਤੰਦਰਾ, ਲਾਟਰੀ ਕਹਿ ਲਾਟਰੀ, ਲਾਟਰੀ ਲੱਗੀ ਆ ਤੇਰੀ।
ਲਾਟਰੀ ਉਹ ਸਮਝ ਲੈ।
ਹੋਰ
ਹੁਣ ਨਹੀਂ ਮੈਨੂੰ ਕੌਣ ਵਿਆਹੁਣ ਵਾਲਾ ਸੀ ਹੈਂ। ਚੱਲ ਇਹਨਾਂ ਨੂੰ ਵੀ ਲੋੜ ਤੀ, ਮੈਨੂੰ ਲੋੜ ਤੀ, ਭਰਿਆ ਗਿਆ ਤੋਪਾ।
ਹੋਰ ਆਹ ਦੇਖ ਲੈ ਆਪਣੇ ਪਿੰਡ ਵਾਲਾ ਕਿੰਨੂ, ਨਾਲੇ ਜ਼ਮੀਨ ਆਉਂਦੀ ਐ, ਨਾਲੇ ਠੀਕ ਉਮਰ ਦਾ, ਉਹਦਾ ਨਹੀਂ ਵਿਆਹ ਹੋ ਰਿਹਾ।
ਆਏ ਕਿਤੇ ਹੁਣ ਧਰੀਆਂ ਪਈਆਂ ਨੇ ਕੁੜੀਆਂ, ਧਰੀਆਂ ਨਹੀਂ ਪਈਆਂ।
ਪਰ ਇੱਕ ਗੱਲ ਹੈ ਬਈ, ਜਿੰਨੀ ਸਿਆਣੀ ਐ ਉਨੀ ਸੁਨੱਖਣੀ ਵੀ ਐ, ਬਾਹਲੀ ਸੋਹਣੀ ਐ।
ਹੂੰ। ਕਿਵੇਂ ਤੂੰ ਜ਼ਿਆਦੀ ਤਾਰੀਫਾਂ ਜਿਹੀਆਂ ਕਰੀ ਜਾਂਦਾ, ਪਸੰਦ ਤਾਂ ਨਹੀਂ ਆ ਗਈ?
ਓਏ ਲੈ ਪਤੰਦਰਾ, ਨਾਲੇ ਇੱਕ ਗੱਲ ਹੈ ਬੰਤੇ, ਇਹੋ ਜਿਹਾ ਕਿਹੜਾ ਜਿਹਦੇ ਦਿੱਦੇ ਫੁੱਟੇ ਹੋਣਗੇ ਵੀ ਭਰਜਾਈ ਨੂੰ ਦੇਖ ਕੇ ਪਸੰਦ ਨਾ ਕਰੇ।
ਹੂੰ।
ਚੱਲ ਬਈ, ਮੇਰਾ ਨੇ ਉਹਦੀਆਂ ਜੋ ਕਰ ਰਿਹਾ ਠੀਕ ਹੀ ਕਰ ਰਿਹਾ।
ਹੈਂ ਬਾਲੀ ਤਕੜੀਆਂ ਕਰੀਆਂ ਨੇ ਬਾਈ।
ਨਾਲੇ ਤੂੰ ਮੈਨੂੰ ਸੁਨੇਹਾ ਲਾ ਕੇ ਮੁੜ ਜਾਂਦਾ, ਚੱਲ ਮੈਂ ਆ ਜਾਂਦਾ, ਤੈਨੂੰ ਤਾਂ ਆਉਣ ਦੀ ਲੋੜ ਹੈ ਨਹੀਂ ਤੀ।
ਲੋੜ ਕਿਉਂ ਨਹੀਂ ਦੀ? ਤੂੰ ਤਾਂ ਯਾਰ ਪਤੰਦਰਾ ਚੰਗਾ ਬੰਦਾ ਹੈ। ਪਹਿਲਾਂ ਤਾਂ ਤੂੰ ਆਪਦੇ ਵਿਆਹ ਕਰਾ ਕੇ ਪਾਰਟੀ ਨਹੀਂ ਦਿੱਤੀ, ਮੂੰਹ ਦਿਖਾਣੋਂ ਹਟ ਗਿਆ ਹੈ। ਹੁਣ ਕਹੀ ਜਾਂਦਾ ਮੈਨੂੰ ਸੁਨੇਹਾ ਲਾ ਕੇ ਮੁੜ ਜਾਂਦਾ।
ਉਹ ਪਾਰਟੀਆਂ ਦਾ ਘੱਟ ਹੈ ਤੈਨੂੰ।
ਬਸ
ਬੋਲ ਕਦੋਂ ਕਰਨੀ, ਅੱਜ ਹੀ ਕਰੀਏ?
ਹੋਰ ਅੱਜ ਕਰ ਲੈਂਦੇ ਆ, ਬਹਿ ਜਾਂਦੇ ਮੋਟਰ ਤੇ।
ਮੋਟਰ ਤੇ ਵਗ ਚੱਲਾਂਗੇ।
ਨਾਲੇ ਯਾਰ ਮੋਟਰ ਤੋਂ ਸੱਚ ਯਾਦ ਆਇਆ, ਆ ਤੇਰੇ ਵਾਲਾ ਵਾਹਣ ਜਾਂ ਮੈਨੂੰ ਦੇ ਦਿੰਦਾ ਠੇਕੇ ਤੇ।
ਹੂੰ ਵਾਹਣ ਵਾਲੀ ਗੱਲ ਉਹ ਤਾਂ ਜੱਸੇ ਫਿਰ ਐਂ ਹੈ ਗੱਲ ਵੀ ਮੱਖਣ ਹੋਰੀ ਬਾਰੇ ਨੇ ਕਈ ਸਾਲਾਂ ਤੋਂ। ਹੁਣ
ਉਹ ਤਾਂ ਹੀ ਤਾਂ ਕਹਿਣਾ ਵੀ ਜੇ ਮੱਖਣ ਹੋਰੀ ਕਈ ਸਾਲਾਂ ਤੋਂ ਬਾਹਰ ਨੇ, ਵੀ ਏਦਾਂ ਮੈਨੂੰ ਦੇ ਦੇ ਤੂੰ।
ਫਿਰ ਤਾਂ ਪਹਿਲਾਂ ਗੱਲ ਕਰਨੀ ਤੀ ਬਈ, ਪਹਿਲਾਂ ਗੱਲ ਕਰਨੀ ਤੀ, ਹੁਣ ਤੋੜ ਕੇ ਕਿਵੇਂ ਜਵਾਬ ਦੇ ਦਈਏ ਬੰਦੇ ਨੂੰ?
ਉਹ ਪਹਿਲਾਂ ਪਿੱਛੋਂ ਨਾਲ ਕੁਛ ਨਹੀਂ ਹੁੰਦਾ ਹੁੰਦਾ, ਕਹਿ ਦੇ ਵੀ ਇੰਨੇ ਸਾਲ ਹੋ ਗਏ ਬਈ ਹੁਣ ਤਾਂ ਬੀਜ ਵਾਂਦੇ ਬੀਜਦੇ ਨੂੰ, ਹੁਣ ਤਾਂ ਮੈਂ ਬਦਲੂੰਗਾ।
ਚੱਲ ਤੂੰ ਅਗਲੇ ਸਾਲ ਦੇਖ ਲਈ ਫਿਰ। ਹੁਣ ਅਗਲੇ ਸਾਲ ਆਪਾਂ ਪਹਿਲੇ ਹੀ ਪੱਕੀ ਕਰਕੇ ਰੱਖਾਂਗੇ, ਅਗਲੇ ਨੂੰ ਪਹਿਲਾਂ ਕਹਿ ਦਾਂਗੇ ਵੀ ਆਪਦਾ ਹੀਲਾ ਕੋਈ ਹੋਰ ਕਰੇ। ਹੁਣ ਤਲਵਾਰ ਤੇ ਮੁੱਕੀ ਤਾਂ ਨਾ ਮਰਵਾ ਮੇਤੋਂ।
ਦੇਖ ਲੈ ਬੰਤਿਆ, ਮੇਰੀ ਤਾਂ ਉਹਨਾਂ ਨਾਲ ਅੜੀ ਹੋਈ ਹੋਈ ਹੈ ਵੀ ਬੰਤੇ ਵਾਲੀ ਮੈਂ ਲਊਂਗਾ ਇਸ ਵਾਰੀ।
ਤੂੰ ਤਾਂ ਡਰਾਉਣ ਲੱਗ ਗਿਆ ਜੱਸੇ ਹੁਣ ਮੈਨੂੰ। ਐਂ ਤਾਂ ਨਾ ਕਰ ਮੇਰਾ, ਜਾਂ ਤਾਂ ਤਾਂ ਪਹਿਲਾਂ ਗੱਲ ਤੋਰਨੀ ਤੀ, ਮੈਂ ਅਗਲੇ ਨੂੰ ਸੈਰੀ ਸੈਰੀ ਕਿਸੇ ਲੋਟ ਗੱਲ ਕਰਦਾ। ਹੁਣ ਤਾਂ ਤੂੰ ਐਂ ਕਹਿਣਾ ਵੀ ਜਮੀ ਤੋੜ ਵਿਛੋੜਾ ਕਰਦਾ ਮੈਂ ਅਗਲੇ ਨਾਲ।
ਚੱਲ ਬਈ ਤੇਰੀ ਜ਼ਮੀਨ ਹੈ, ਤੇਰੇ ਠੇਕੇਦਾਰ ਨੇ, ਜਿਵੇਂ ਤੈਨੇ ਉਹਨਾਂ ਨਾਲ ਵਰਤਣਾ ਉਵੇਂ ਵਰਤ ਲੈ, ਕੋਈ ਗੱਲ ਨਹੀਂ। ਚੱਲ ਠੀਕ ਹੈ, ਚੱਲਦਾ ਮੈਂ।
ਚਾਹ ਤਾਂ ਪੀ ਜਾਂਦਾ।
ਓਏ ਬਸ ਐਂ ਠੀਕ ਆ ਮੈਂ, ਨਾਲੇ ਗਰਮੀ ਬਹੁਤ ਹੋ ਰਹੀ ਹੈ, ਚਾਹ ਤੰਗ ਕਰਦੀ ਹੈ।
ਜੇ ਗਰਮੀ ਤੈਨੂੰ ਹੋ ਰਹੀ ਹੈ ਤਾਂ ਕਿਸੇ ਹੋਰ ਨੂੰ ਵੀ ਹੋ ਸਕਦੀ ਹੈ ਗਰਮੀ। ਤੂੰ ਜ਼ਮੀਨ ਲੈਣ ਆਇਆ ਹੈ ਕਿ ਇੱਥੇ ਦਬਕਾਉਣ ਆਇਆ ਹੈ? ਚੰਗਾ ਦੇਖ ਲੂੰ ਤੈਨੂੰ ਵੀ। ਨਿੰਮੋ, ਏ ਨਿੰਮੋ,
ਹਾਂਜੀ, ਕੀ ਹੋ ਗਿਆ?
ਆ ਬੈਠ। ਐ ਲੈਣੀ ਹੈ ਤੂੰ ਜਣੇ ਖੜੇ ਨੂੰ ਆ ਕੇ ਬਿਠਾ ਲੈਣੀ ਹੈ, ਪਤਾ ਹੀ ਕੀ ਕੁਛ ਬੋਲ ਕੇ ਗਿਆ ਉਹ। ਅੱਗੇ ਤੋਂ ਖਿਆਲ ਰੱਖਿਆ ਕਰੀਂ ਇਹ ਜੀ ਗੱਲ ਦਾ। ਆਖੇ
ਮੈਨੂੰ ਕੀ ਪਤਾ ਸੀਗਾ ਜੀ ਵੀ ਕੌਣ ਆ ਕੌਣ ਨਹੀਂ, ਹੁਣ ਮੈਂ ਤਾਂ ਨਵੀਂ ਨਵੀਂ ਤਾਂ ਆਈ ਹਾਂ ਇੱਥੇ ਘਰ 'ਚ।
ਕੌਣ ਹੈ ਕੌਣ ਨਹੀਂ, ਜਦੋਂ ਮੈਂ ਬਾਹਰ ਅੰਦਰ ਹੋਵਾਂ ਉਦੋਂ ਤਾਂ ਨਾ ਬਿਠਾਇਆ ਕਰ ਇਹੋ ਜਿਹੇ ਬੰਦੇ ਨੂੰ ਲਿਆ ਕੇ ਇੱਥੇ। ਆਵਾ ਤਵਾ ਸੌ ਬੋਲ ਕੇ ਗਿਆ, ਅਖੇ ਜ਼ਮੀਨ ਮੈਨੂੰ ਦੇਣੀ ਤੀ, ਮੈਂ ਵਾਹੁਣੀ ਤੀ ਜ਼ਮੀਨ, ਦੇਖ ਲਾਂਗੇ ਨਹੀਂ ਫਿਰ ਐਂ ਕਰ ਲਾਂਗੇ ਵਾਹ ਕਰ ਲਾਂਗੇ। ਰੋਬ ਮਾਰਦਾ ਤੀ ਆਪਦੀ ਜਾਨ ਚ ਤਾਂ।
ਮੈਨੂੰ ਕੀ ਪਤਾ ਜੀ ਵੀ ਇਹ ਬੰਦਾ ਕਿਹੋ ਜਿਹਾ। ਚੱਲ ਜੇ ਤੁਸੀਂ ਕਹਿੰਦੇ ਹੋ ਅੱਗੇ ਤੋਂ ਮੈਂ ਨਹੀਂ ਉਹ ਕਰਦੀ, ਮੈਂ ਤਾਂ ਤਾਂ ਉਹਨੂੰ ਕਹਿ ਤਾ ਵੀ ਚੱਲ ਤੁਸੀਂ ਘਰੇ ਤਾਂ ਹੈਗੇ ਹੋ,
ਬਸ ਬਸ ਬਾ, ਅੱਗੇ ਤੋਂ ਸਮਝ ਜਾ, ਅੱਗੇ ਤੋਂ ਕਿਸੇ ਬਾਹਰਲੇ ਬੰਦੇ ਨੂੰ ਇਹ ਨਹੀਂ ਬਿਠਾਉਣਾ ਜਦ ਮੈਂ ਘਰੇ ਨਾ ਹੋਵਾਂ। ਸੁਣ ਗਈ ਗੱਲ?
ਬਸ ਠੀਕ ਹੈ ਜੀ, ਠੀਕ ਹੈ, ਨਹੀਂ ਬਿਠਾਉਂਦੀ ਅੱਗੇ ਤੋਂ।
ਦੇਖ ਨਿੰਮੋ, ਮੈਂ ਗੁੱਸੇ ਤਾਂ ਨਹੀਂ ਹੁੰਦਾ ਤੇਰੇ ਨਾਲ।
ਹਾਂਜੀ।
ਹਾਂ, ਐਂ ਗੱਲ ਨੂੰ ਮਾੜੀ ਜਿਹੀ ਸਮਝ ਜਾ ਵੀ ਮੇਰੇ ਵੀ ਕੋਈ ਜਜ਼ਬਾਤ ਨੇ, ਮੇਰੇ ਵੀ ਕੁਝ ਅਰਮਾਨ ਨੇ, ਐ ਇਹਨਾਂ ਨਾਲ ਖੇਡਿਆ ਨਾ ਕਰ। ਪਤਾ ਮੈਨੂੰ ਕਿੰਨਾ ਬੁਰਾ ਲੱਗਿਆ ਵੀ ਹਾਂ ਮੇਰੇ ਤੋਂ ਬਿਨਾਂ ਕੋਈ ਬਾਹਰਲਾ ਬੰਦਾ ਬੈਠਾ ਅੰਦਰ।
ਮੈਨੂੰ ਤਾਂ ਕਹਿੰਦਾ ਜੀ ਜ਼ਰੂਰੀ ਕੰਮ ਕਰਨ ਗੱਲ ਆ ਕਰਨੀ ਆ ਉਹਦੇ ਨਾਲ, ਮੈਂ ਮੈਂ ਤਾਂ ਕਹਿ ਤਾ ਵੀ ਬਹਿ ਜਾਓ ਜੀ, ਕੋਈ ਜ਼ਰੂਰੀ ਕੰਮ ਵਾਲਾ ਵੀ ਹੁੰਦਾ। ਤੁਹਾਡਾ ਨਾਮ ਲੱਤਾ।
ਜ਼ਰੂਰੀ ਟੱਟੂ ਦੀ ਗੱਲ ਤੀ ਉਹਦੀ, ਜ਼ਮੀਨ ਨੂੰ ਆਇਆ ਤੀ, ਅਖੇ ਜੀ ਜ਼ਮੀਨ ਮੈਨੂੰ ਦਿਓ। ਹੁਣ ਐ ਕਿਵੇਂ ਅਗਲੇ ਨੂੰ ਤੋੜ ਕੇ ਜਵਾਬ ਦੇ ਦਾਂ? ਅਖੇ ਉਹ ਮੱਖਣ ਹੋਰਾਂ ਨੂੰ ਜਵਾਬ ਦੇ, ਮੈਨੂੰ ਜ਼ਮੀਨ ਦੇ।
ਚਲੋ ਹੁਣ ਮੈਨੂੰ ਕਿਹੜਾ ਪਤਾ ਸੀਗਾ ਵਿੱਚੋਂ ਵੀ ਕੌਣ ਆ ਕੌਣ ਨਹੀਂ।
ਚੱਲ ਕੋਈ ਨਹੀਂ,
ਜੇ ਤੁਸੀਂ ਕਹਿ ਤਾ ਤਾਂ ਅੱਗੇ ਤੋਂ ਮੈਂ ਨਹੀਂ ਕਿਸੇ ਨੂੰ ਬਿਠਾਉਂਦੀ, ਬਾਹਰ ਹੀ ਮੋੜ ਦਿਆ ਕਰੂੰਗੀ, ਚਾਹੇ ਤੁਹਾਡਾ ਕਿੰਨਾ ਮਰਜ਼ੀ ਖਾਸ ਹੋਵੇ।
ਚੱਲ।
ਮੈਨੂੰ ਤਾਂ ਐਂ ਹੀ ਵੀ ਫਿਰ ਤੁਸੀਂ ਕਹਿਣਾ ਵੀ ਮੇਰੇ ਦੋਸਤ ਆਏ ਨੇ, ਮੇਰੀ ਬੇਇੱਜ਼ਤੀ ਕਰਾਤੀ ਇਹਨੇ, ਨਾ ਚਾਹ ਪੁੱਛਿਆ ਨਾ ਪਾਣੀ ਪੁੱਛਿਆ।
ਉਹ ਬੰਦਾ ਕ ਬੰਦਾ ਤਾਂ ਦੇਖਣਾ ਪੈਂਦਾ ਹੈ, ਬੰਦਾ ਕ ਬੰਦਾ ਤਾਂ ਦੇਖਣਾ ਪੈਂਦਾ ਹੈ। ਐ ਤਾਂ ਬਿਠਾਉਣਾ ਵੀ ਪੈਂਦਾ ਬੰਦੇ ਨੂੰ ਆਈ ਨੂੰ, ਸਾਰੀਆਂ ਗੱਲਾਂ ਦੇਖਣੀਆਂ ਪੈਂਦੀਆਂ ਨੇ।
ਫੇਰ ਫਿਰ ਤੁਸੀਂ ਮੈਨੂੰ ਕਿਉਂ ਕਹੀ ਜਾਂਦੇ ਹੋ ਜੀ? ਹੁਣ ਕਹਿ ਤਾ ਤੁਸੀਂ ਨੇ, ਅੱਗੇ ਤੋਂ ਬਾਹਰ ਹੀ ਮੋੜ ਦਿਆ ਕਰਨਾ ਅਗਲੇ ਨੂੰ ਵੀ ਭਾਈ ਜਦੋਂ ਹੋਣਗੇ ਉਦੋਂ ਘਰੇ ਆਇਓ, ਨਹੀਂ ਆਉਣ ਦੀ ਲੋੜ ਨਹੀਂ ਹੈਗੀ।
ਆ ਬਸ ਆਹ ਗੱਲ ਹੈ, ਆਹ ਗੱਲ ਕਹੀ ਅਗਲੇ ਨੂੰ ਵੀ ਜਦੋਂ ਘਰੇ ਹੋਇਆ ਉਦੋਂ ਆ ਜਾਓ। ਉਹ ਗੁੱਸੇ ਤਾਂ ਨਹੀਂ ਹੋਈ ਤੂੰ?
ਚਲੋ ਠੀਕ ਹੈ ਜੀ।
ਮੈਂ ਮਾੜਾ ਜਿਹਾ
ਨਹੀਂ ਨਹੀਂ, ਗੁੱਸੇ ਤਾਂ ਕਾਹਦੇ ਲਈ ਹੋਣਾ ਜੀ, ਜਿਹੜੀ ਗੱਲ ਸਹੀ ਆ ਤਾਂ ਸਹੀ ਆ। ਹੁਣ ਜ ਨਹੀਂ ਚਲੋ ਕੋਈ ਗੱਲ ਨਹੀਂ ਜੀ, ਜਿਹੜੀ ਗੱਲ ਕਹਿਣ ਵਾਲੀ ਉਹ ਤਾਂ ਕਹੀ ਹੋ ਜਾਂਦੀ ਹੈ, ਨਾਲੇ ਵੀ ਠੀਕ ਵੀ ਆ, ਕੋਈ ਗਲਤ ਤਾਂ ਨਹੀਂ ਕਿਹਾ ਤੁਸੀਂ ਨੇ।
ਉੱਚਾ ਬੋਲ ਗਿਆ ਤੈਨੂੰ ਮਾੜਾ ਜਿਹਾ। ਹਾਂ ਹਾਂ, ਚੱਲ ਚੰਗਾ, ਖਿਆਲ ਰੱਖੀ ਅੱਗੇ ਤੋਂ।
ਹਾਂਜੀ। ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਖਿਆਲ ਰੱਖੂੰਗੀ।
ਚੰਗਾ।
ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਂਦੀ ਹਾਂ।
ਚੱਲ ਚਾਹ ਨੂੰ ਤਾਂ ਕੀ ਲੋੜ ਹੈ ਚਾਹ ਦੀ, ਤਾਂ ਗਰਮੀ ਹੋ ਰਹੀ ਹੈ, ਚਾਹ ਪੀਣ ਨੂੰ ਜੀ ਨਹੀਂ ਕਰਦਾ।
ਫਿਰ ਮੈਂ ਨਿੰਬੂ ਪਾਣੀ ਬਣਾ ਦਿੰਦੀ ਹਾਂ ਤੁਹਾਨੂੰ, ਜੇ ਚਾਹ ਨਹੀਂ ਪੀਣੀ।
ਹਾਂ, ਐਂ ਕਰ ਲੈ, ਨਿੰਬੂ ਪਾਣੀ ਬਣਾ ਲੈ, ਦੋਏ ਜਣੇ ਪੀ ਲਾਂਗੇ।
ਠੀਕ ਹੈ ਜੀ।
ਚੱਲ ਸਮਝ ਤਾਂ ਗਈ ਮੈਨੂੰ ਤਾਂ ਐਂ ਤੀ ਮਹਾ ਕਿਤੇ ਗੁੱਸੇ ਹੀ ਹੋ ਜੂਗੀ।
ਮੇਰੀ ਸਾਲੀ ਆਊਗੀ ਕਾਬੂ ਕਿ ਨਹੀਂ?
ਓ ਕਿਵੇਂ ਆ ਚਰਨਿਆ?
ਉਹ ਮੈਂ ਤਾਂ ਠੀਕ ਹਾਂ ਜੱਸਿਆ, ਤੂੰ ਸੁਣਾ।
ਕਿਵੇਂ ਬੈਠਾ ਹੋਰ ਇਕੱਲਾ ਜਾ ਓਏ?
ਬਸ ਟੈਨਸ਼ਨ ਜੀ ਪੈ ਰਹੀ ਹੈ ਯਾਰ ਇੱਕ ਤਾਂ।
ਟੈਨਸ਼ਨ ਉਹ ਵੀ ਤੈਨੂੰ?
ਹੋਰ।
ਤੂੰ ਤਾਂ ਲੋਕਾਂ ਨੂੰ ਟੈਨਸ਼ਨਾਂ ਦਿੰਦਾ।
ਬਸ ਅੱਜ ਤੇਰੇ ਭਾਈ ਨੂੰ ਪੈ ਗਈ।
ਕੀ ਗੱਲ ਹੋ ਗਈ ਦੱਸ?
ਤੇ ਤੈਨੂੰ ਕੀ ਦੱਸਾਂ ਯਾਰ,
ਹੂੰ
ਤੂੰ ਐਂ ਦੱਸ ਪਹਿਲਾਂ ਕਿੱਧਰ ਫਿਰਦਾ ਤੂੰ?
ਉਹ ਮੈਂ ਕੀ ਦੱਸਾਂ ਤੈਨੂੰ, ਆ ਬੰਤੇ ਕੋਲੇ ਜਾ ਕੇ ਆਇਆ ਦੀ ਮੈਂ।
ਹਾਂ, ਬੰਤੇ ਕੋਲ ਜਾ ਕੇ ਦੀ ਤੈਨੂੰ ਇਹੋ ਜਿਹਾ ਕੀ ਕੰਮ ਹੋ ਗਿਆ ਉਹਦੇ ਤੱਕ?
ਹਾਂ। ਓਏ ਕੰਮ ਤਾਂ ਕੁਛ ਨਹੀਂ, ਉਹਨੂੰ ਕਿਹਾ ਦੀ ਮੈਂ ਕਿਹਾ ਤੇਰੇ ਵਾਲਾ ਵਾਹਣ ਸਾਨੂੰ ਦੇ ਦੀ ਏਦਾਂ।
ਹੂੰ ਅੱਛਾ।
ਉਹਨੇ ਸਾਲੇ ਨੇ ਹੱਥੇ ਨਹੀਂ ਧਰਾਇਆ, ਕਹਿੰਦਾ ਮੱਖਣ ਕਹਿ ਨਾਲ ਗੱਲ ਹੋਈ ਹੋਈ ਆ ਮੇਰੀ ਤਾਂ, ਉਹੀ ਲੈਂਦੇ ਨੇ ਸਾਰੇ ਸਾਲ।
ਉਹ ਬਾਈ ਕਾਹਨੂੰ ਕਹੋਣਾ, ਸਾਲੇ ਦੇ ਸੀਵਿਆਂ 'ਚ ਹੱਡ ਪਏ ਨੇ ਹੁਣ, ਕੂੰਜ ਵਰਗੀ ਤੀਵੀਂ ਮਿਲ ਗਈ, ਹੁਣ ਆਪਾਂ ਨੂੰ ਕਿੱਥੇ ਪੁੱਛਦਾ ਉਹ।
ਓਏ ਚਰਨਿਆ, ਤੀਵੀਂ ਵਾਲੀ ਗੱਲ ਨਾ ਕਰ ਬਾਈ ਓਏ, ਕਾਲਜਾ ਹੀ ਕੱਢਦੀ ਆ ਜਮੀ ਰੁੱਗ ਭਰ ਕੇ।
ਦੇਖਿਆ ਓਏ ਹਾਂ, ਕਾਹਨੂੰ ਕਹਿਣਾ, ਤੇਥੋਂ ਪਹਿਲਾਂ ਕੱਢ ਰੱਖਿਆ ਮੇਰਾ ਤਾਂ।
ਓਏ ਚਿੱਟੀ ਦੁੱਧ ਵਰਗੀ ਪਈ ਐ।
ਕਾਹਨੂੰ ਕਹਿਣਾ ਯਾਰ, ਸੱਚ ਕਹਿਣਾ, ਮੇਰਾ ਤਾਂ ਜੀ ਕਰੇ ਵੀ ਜੱਫਾ ਗੱਡ ਦੇ ਇੱਕ ਵਾਰੀ ਤਾਂ।
ਉਹ ਕੰਜਰਾ, ਇਸੇ ਗੱਲ ਦੀ ਤਾਂ ਮੈਨੂੰ ਟੈਨਸ਼ਨ ਦੀ।
ਹਾਂ।
ਮੈਂ ਉਹਨੂੰ ਪਸੰਦ ਕਰਦਾ ਯਾਰ।
ਸੱਚੀ ਓਏ? ਉਹ ਬਾਈ, ਜਿਹੜਾ ਬੰਦਾ ਉਹਨੂੰ ਦੇਖ ਲੈਂਦਾ ਨਾ, ਫਿੱਟ ਉਹਦੇ ਤਾਂ ਪਸੰਦ ਆ ਜਾਂਦੀ ਹੈ, ਤੇਰੇ ਕਿਉਂ ਨਾ ਆਉਂਦੀ?
ਜੱਸੇ।
ਹਾਂ।
ਇੱਕ ਗੱਲ ਹੋਰ ਹੈ।
ਦੱਸ।
ਤੈਂ ਅੱਜ ਤੱਕ ਕਿੰਨਿਆਂ ਦੇ ਕ- ਕੰਡੇ ਕੱਢਤੇ, ਅੱਜ ਪਹਿਲੀ ਵਾਰ ਤੈਨੂੰ ਸਵਾਲ ਪਾਇਆ ਓਏ। ਇਹ ਕੰਮ ਕਰ।
ਓਏ ਤੂੰ ਦੱਸ। ਦੱਸ ਕੀ ਚਾਹੀਦਾ ਤੈਨੂੰ?
ਆ ਚਾਹੀਦਾ, ਸਮਝ ਗਿਆ ਹੋਵੇਗਾ।
ਜਮੀ?
ਹਾਂ।
ਉਹ ਯਾਰ ਦੇਖ ਲੈ, ਵੈਸੇ ਮੈਂ ਉਹਤੇ ਅੱਖ ਰੱਖੀ ਤੀ, ਜੇ ਹੁਣ ਤੂੰ ਕਹਿੰਦਾ ਫਿਰ ਤੇਰੀ ਮੈਂ ਮੋੜ ਵੀ ਨਹੀਂ ਸਕਦਾ।
ਤੇਰਾ ਇਹ
ਲਾ ਓਏ ਚਰਨਿਆ, ਤੈਂ ਕਿਹੜਾ ਰੋਜ਼ ਰੋਜ਼ ਸਵਾਲ ਪਾਉਣੇ ਆ।
ਸਾਰੀ ਉਹ ਬੋਤਲ ਪਲਾਉ ਹੋਰ ਗੁੱਸਾ।
ਫਿਰ ਇੱਧਰ ਨੂੰ ਕੰਨ ਕਰ। ਓਕੇ, ਚੱਲ ਫਿਰ ਅੱਜ ਤੋਂ ਬਾਅਦ ਬੰਤੇ ਦੀ ਘਰ ਵਾਲੀ ਤੇਰੀ। ਚੱਲ ਫਿਰ ਲੱਗ ਜਾ ਕੰਮ ਤੇ। ਹਾਂ ਹਾਂ ਹਾਂ।
ਹੁਣ ਆਊ ਸਵਾਦ ਸਾਲਾ।
ਲੈ ਬੰਤਿਆ, ਛੱਡਤਾ ਮੈਂ ਤੀਰ ਕਮਾਨ ਦੇ ਵਿੱਚੋਂ, ਹੁਣ ਦੇਖੀ ਨਿਸ਼ਾਨਾ ਕਿਵੇਂ ਲੱਗਦਾ। ਆਕੜ ਕਰਦਾ ਸੀ ਨਾ, ਤੇਰੀ ਆਕੜ ਜੱਸੇ ਨੇ ਭੰਨੀ ਲੈ।
ਆਹ ਦੇਖ ਲੈ ਕਿਵੇਂ ਗੰਦ ਪਾਇਆ ਪਿਆ। ਆਹ ਹਨੇਰੀ ਜੀ ਪਤਾ ਨਹੀਂ ਕਿਉਂ ਰੋਜ਼ ਹੀ ਚੱਲ ਪੈਂਦੀ ਆ, ਗਰਮ ਹਵਾ, ਸਾਰਾ ਗੰਦ ਜਲ ਚੱਕ ਚੱਕ ਕੇ ਲਿਆ ਕੇ ਇੱਥੇ ਡੱਕਿਆਂ 'ਚ ਫਸਾਇਆ ਪਿਆ। ਪਹਿਲਾਂ ਇਹਨਾਂ ਨੂੰ ਸਾਫ਼ ਕਰ।
ਉਹ ਮੈਂ ਕਿਹਾ ਮੈਂ ਕਰਾਵਾਂ ਸਫਾਈ।
ਤੈਨੂੰ ਕਿਹਨੇ ਕਿਹਾ ਵੀ ਤੂੰ ਸਫਾਈ ਕਰ? ਤੂੰ ਜਮਾਦਾਰ ਆ?
ਲੈ ਮੈਂ ਕਿਹਾ ਉਹ ਮੈਨੂੰ ਬਥੇਰਾ ਮੋਹ ਆਉਂਦਾ ਤੇਰਾ ਚੰਦਰੀਏ, ਜੀ ਕਰਦਾ ਤੂੰ ਮੰਜੇ ਤੇ ਬੈਠੀ ਮੈਂ ਤਾਂ ਮੈਂ ਆਪੇ ਕਰੀ ਜਾਊਂਗਾ।
ਫਿਰ ਕਰ ਲੈ, ਮੈਂ ਮੰਜੇ ਤੇ ਬੈਠ ਜਾਨੀ ਆ।
ਉਹ ਆਇਆ ਚੱਲੀਏ ਫਿਰ।
ਆ ਜਾ ਚੱਲੀਏ, ਨਾਲੇ ਹੋਰ ਚੱਲ।
ਤੂੰ ਇੱਕ ਵਾਰ ਹੱਥ ਤਾਂ ਫੜਾ।
ਮੈਂ ਤੇਰੇ ਘਰੇ ਨਹੀਂ ਜਾਣਾ, ਤੂੰ ਮੇਰੇ ਘਰੇ ਨੌਕਰ ਲੱਗ ਜਾ ਜੇ ਤੈਨੂੰ ਜ਼ਿਆਦਾ ਹੀ ਫਿਕਰ ਆ।
ਉਹ ਨੌਕਰ ਤਾਂ ਤੂੰ ਲੱਗੇਂਗੀ, ਇਹ ਤਾਂ ਮੇਰੇ ਸਾਲੇ ਦਾ ਦੋ ਚਾਰ ਦਿਨਾਂ ਨੂੰ ਮਰ ਜੂਗਾ, ਬੜਾ ਤਾਂ ਹੋਇਆ ਪਿਆ।
ਅੱਛਾ।
ਫਿਰ ਦਰ ਦਰ ਫਿਰੇਂਗੀ ਮੰਗਦੀ।
ਮੈਂ ਨਹੀਂ ਮੰਗਦੀ ਮੈਂ ਦਰ ਦਰ।
ਓਏ ਹਜੇ ਵੀ ਤੇਰੇ ਕੋਲ ਟਾਈਮ ਹੈ, ਆ ਜਾ, ਰਾਜ ਕਰਾ ਦੂੰ ਰਾਜ।
ਹਾਂ, ਮੈਂ ਕਿਹਾ ਨਾ ਤੈਨੂੰ ਕਿ ਕਿੰਨੀ ਵਾਰ ਕਿ ਮੈਨੂੰ ਹੱਥ ਪੱਲੇ 'ਚ ਨਾ ਲਾਇਆ ਕਰ।
ਉਹ ਕੀ ਕਰਾਂ, ਤੇਰਾ ਪਿਆਰੇ ਬਾਹੁੰਦਾ ਮੈਨੂੰ ਚੰਦਰੀਏ।
ਪਰ ਹਟ, ਪਿਆਰ ਬਹੁਤ ਆਉਂਦਾ, ਨਾਲੇ ਹੋਰ ਆਉਂਦਾ ਆ ਤੇਰਾ ਪਿਆਰ ਆ, ਧੱਕਾ ਸਹੀ ਤੇਰਾ ਪਿਆਰ ਆ ਮੇਰੇ ਨਾਲ।
ਉਹ ਧੱਕਾ ਨਹੀਂ ਕਰਦਾ ਮੈਂ ਤੈਨੂੰ ਨਾਲ।
ਛੱਡ ਛੱਡ, ਹਟਦੇ ਹੀ ਨਹੀਂ ਹੈਗਾ।
ਆ ਤਾਂ ਮੇਰੇ ਥੱਪੜ ਮਾਰੇ।
ਤੁਸੀਂ ਬੈਗ ਤਿਆਰ ਕਰਿਆ?
ਲੈ ਨਿੰਮੋ, ਮੈਂ ਤਾਂ ਜਾਣਾ ਫਿਰ ਗੱਡੀ ਤੇ।
ਜਾਣਾ ਵੀ ਹੈ ਤੁਸੀਂ ਨੇ?
ਹੋਰ।
ਫਿਰ ਰਹਿੰਦੇ ਹੋਰ ਦੋ ਦਿਨ।
ਦੋ ਦਿਨ ਹੋਰ ਕਿਵੇਂ ਰਹਾਂ, ਗੇੜਾ ਲੈ ਕੇ ਜਾਣਾ ਹੈ। ਚੱਲ ਖਿਆਲ ਰੱਖੀ ਆਪਦਾ ਹੈ।
ਚਲੋ ਠੀਕ, ਚਲੋ ਠੀਕ ਹੈ, ਧਿਆਨ ਰੱਖਿਓ ਆਪਦਾ।
ਤੇ ਚੱਲ ਮੈਂ ਦਵਾਈ ਤਾਂ ਲਈ ਜਾਂਦਾ ਮੈਂ, ਤੂੰ ਆਪਦਾ ਧਿਆਨ ਰੱਖੀ ਹੈਂ।
ਦਵਾਈ ਦਵੂਈ ਲੈ ਲਈ? ਠੀਕ ਹੈ। ਠੀਕ ਹੈ।
ਚੱਲ ਹੋਰ ਸੌਦਾ ਸੱਪਾ ਹੈਗਾ ਸਾਰਾ ਤੇਰੇ ਕੋਲ?
ਸਾਰਾ ਕੁਝ ਘਰੇ ਹੈਗਾ।
ਚੱਲ ਚੰਗੀ ਗੱਲ ਹੈ।
ਛੇਤੀ ਆਇਓ।
ਚੰਗਾ ਫਿਰ, ਬੜੀ ਫਿਕਰ ਨਾ ਕਰੀ।
ਚਲੋ ਠੀਕ ਹੈ। ਠੀਕ ਹੈ, ਨਹੀਂ ਕਰਦੀ ਹੈਗੀ।
ਚੰਗਾ, ਹੱਸ ਕੇ ਤਾਂ ਤੋਰ ਦੇ ਹੁਣ।
ਚਲੋ ਠੀਕ ਹੈ ਫਿਰ।
ਚੰਗਾ।
ਇਹਨੂੰ ਤਾਂ ਮੈਂ ਕੋਈ ਗੱਲ ਨਾ ਦੱਸਦੀ ਵੀ ਅੱਜ ਬਾੜੇ 'ਚ ਕੀ ਹੋਇਆ। ਇਹ ਜਾਂਦੇ ਨੇ ਕੰਮ 'ਤੇ, ਸਵੇਰੇ ਸਵੇਰੇ ਇਹਨਾਂ ਦਾ ਕਾਹਨੂੰ ਮੂਡ ਖਰਾਬ ਕਰਨਾ, ਨਾਲੇ ਫਿਰ ਉਹਦੀਆਂ ਤਾਂ ਨਾ ਮੈਂ ਹੀ ਰੇਲ ਬਣਾਉਂਗੀ ਉਹਦੀ ਤਾਂ। ਬਾਕੀ ਉਹਦੇ ਨਾਲ ਬਣ ਵੀ ਬਹੁਤ ਗਈ, ਅੱਜ ਇੱਕ ਥੱਪੜ ਪੈ ਗਿਆ ਅਤੇ ਇੱਕ ਅੱਗੇ ਵੀ ਪੈ ਗਿਆ। ਵੈਸੇ ਉਹ ਸਮਝ ਗਿਆ ਹੋਊਗਾ, ਜੇ ਨਹੀਂ ਸਮਝੂ ਤਾਂ ਉਹਨੂੰ ਮੈਂ ਚੰਗੀ ਤਰ੍ਹਾਂ ਸਮਝਾ ਦੂੰਗੀ।
ਉਹ ਚਰਨਿਆ, ਉਹ ਚਰਨੇ, ਕੀ ਹੋ ਗਿਆ?
ਹਾਂ। ਪੁੱਛਣਾ ਯਾਰ,
ਕਿਉਂ?
ਜਿਹੜੀ ਤੈਂ ਸਕੀਮ ਦੱਸੀ ਦੀ ਨਾ, ਉਹ ਸਾਲੀ ਕੰਮ ਨਹੀਂ ਆਈ।
ਹਾਂ, ਕੰਮ ਨਹੀਂ ਆਈ? ਆ ਗੱਲ ਜੀ ਦੇ ਹੱਥ ਕਿਵੇਂ ਰੱਖ ਗਿਆ?
ਥੱਪੜ ਮਾਰਿਆ ਬਾਈ, ਕੰਨ ਜੇ ਵੀ ਟੀਨ ਟੀਨ ਕਰੀ ਜਾਂਦਾ ਮੇਰੇ ਸਾਲੇ ਦਾ।
ਸੱਚੀ ਕਹਿਣਾ ਯਾਰ ਤੂੰ?
ਲੈ ਯਾਰ, ਮੈਂ ਕਦੇ ਝੂਠ ਬੋਲਿਆ ਤੈਨੂੰ?
ਭੈਣ ਦੀ ਓਏ, ਇੰਨੀ ਤੇਜ਼ ਆ ਉਹ ਤਾਂ।
ਉਹ ਤਾਂ ਹੈ ਹੀ ਬਾੜਾ ਦੀ, ਲੋਕ ਦੇਖਦੇ ਤੇ ਜੇ ਮੇਰੇ ਸਾਲੇ ਦੀ ਉਰਾ ਪਰਾਂ ਹੁੰਦੀ ਨਾ, ਉਹਨੂੰ ਦੱਸਦਾ ਤਾਂ ਵੀ ਥੱਪੜ ਕਿਵੇਂ ਮਾਰੀਦਾ।
ਯਾਰ ਮੈਂ ਤਾਂ ਹੈਰਾਨ ਆ ਵੀ ਤੇਰੇ ਤੇਰੇ ਥੱਪੜ ਮਾਰਿਆ ਕਿਵੇਂ। ਫਿਰ ਐਂ ਕਰ, ਤੇਰੇ ਥੱਪੜ ਦਾ ਨਾ ਜੱਸੇ ਦੇ ਦਿਲ ਤੇ ਵੀ ਲੱਗ ਗਿਆ, ਕੱਢ ਲੈਣੇ ਰੜਕਾਂ।
ਉਹ ਰੜਕਾ ਦਾ ਕੱਢਾਂਗੇ, ਪੰਗਾ ਦਾ ਇੱਕਾ ਜਾਣ ਨੂੰ।
ਬੋਲ,
ਉਹ ਮੇਰੇ ਸਾਲੇ ਦਾ ਬੰਤਾ ਜਿਹਾ ਜੇ ਵਗ ਜੇ ਨਾ, ਫੇਰ ਦੇਖੀ ਘਰੇ ਜਾ ਕੇ ਫੜੂ ਮੇਰੇ ਸਾਲੇ ਨੂੰ।
ਪੱਕੀ ਗੱਲ ਐ?
ਹੋ ਯਾਰ, ਪਹਿਲਾਂ ਕਦੇ ਝੂਠ ਬੋਲਿਆ?
ਜਾ
ਬਦਲਾ ਲੈਣਾ ਮੇਰੇ ਸਾਲੇ ਦਾ, ਜਿਹੜਾ ਛਾਪੀਆਂ ਨੇ ਪੰਜ ਦੀਆਂ ਪੰਜ।
ਫਿਰ ਐਂ ਕਰ, ਜਾ ਸਿੱਧਾ ਘਰੇ ਜਾ ਬੰਤੇ ਦੇ।
ਕਿਉਂ ਜਾਵਾਂ ਯਾਰ, ਫੇਰ ਮਰਵਾਏਗਾ ਤੂੰ, ਬੰਤਾ ਘਰੇ ਹੂ।
ਓਏ ਖਾਂਵਲਿਆ, ਬੰਤਾ ਤਾਂ ਵਗ ਗਿਆ ਗੱਡੀ ਦੇ ਚੱਕਰ ਲਾਣਾ।
ਹਾਂ ਪੱਕੀ ਗੱਲ ਹੈ?
ਜਮਾ ਪੱਕੀ ਐ, ਇੱਟ ਵਰਗੀ ਕੱਲੀ ਐ ਘਰੇ। ਗੱਡ ਦੇ ਜੱਫਾ ਤੇ ਦੱਸ ਦੇ ਉਹਨੂੰ ਵੀ ਚਰਨੇ ਦੇ ਥਾਪੜਾ ਥਾਪੜਾ ਮਾਰ ਕੇ ਕਿਵੇਂ ਕੋਈ ਸੌਖਾ ਨਹੀਂ ਰਹਿੰਦਾ,
ਇਹ ਤਾਂ ਗੱਲ ਤੇਰੀ ਸਹੀ ਆ ਬਾਈ, ਨਾਲੇ ਉਹਨੂੰ ਵੀ ਪਤਾ ਲੱਗੂਗਾ ਨਾ ਹੁਣ ਵੀ ਥੱਪੜ ਮਾਰਿਆ ਵੀ ਝਰਨਾ ਚੀਜ਼ ਕੀ ਹੈ।
ਵੀ ਚਰਨਾ ਚੀਜ਼ ਕੀ ਐ।
ਹੁਣ ਦੱਸਦਾ ਉਹਨੂੰ ਜਾ ਕੇ ਮੈਂ।
ਜਾ
ਬਾਕੀ ਜੇ ਐਸੀ ਵੈਸੀ ਗੱਲ ਹੋ ਗਈ, ਸਾਂਭ ਲਈ ਤੂੰ।
ਉਹ ਬੈਠਿਆ ਜੱਸਾ।
ਹਾਂ ਚੱਲ ਫਿਰ ਮੈਂ ਚੱਲਿਆ।
ਠੀਕ ਹੈ, ਗੱਲ ਸੁਣਾ, ਖੁਸ਼ਖਬਰੀ ਸੁਣਾਈ ਦੀ ਆ ਕੇ।
ਠੀਕ ਆ ਫਿਰ, ਤੂੰ ਬੈਠ, ਗਿਆ ਤੇ ਆਇਆ।
ਚੱਲ ਹੂੰ। ਬੰਤਿਆ, ਫਿਰ ਕੀ ਹੋਇਆ ਜੇ ਪਹਿਲੀ ਚਾਲ ਤੇਰੇ ਵਾਲੀ ਜਿੱਤ ਗਈ, ਦੂਜੀ ਚਾਲ ਜੱਸਾ ਜੱਤੂ, ਜੱਸਾ ਜੱਤੂ ਦੂਜੀ ਚਾਲ।
ਤੂੰ ਤੂੰ ਸਾਡੇ ਘਰੇ ਕੀ ਕਰਨ ਆਇਆ?
ਹਾਂ ਮੈਂ ਤੈਨੂੰ ਦੱਸਦਾ ਮੈਂ ਕੀ ਕਰਨਾ।
ਕੀ ਦੱਸਾਂ ਤੂੰ ਮੈਨੂੰ?
ਤਾਂ ਮੇਰੇ ਪਿਆਰ ਦੀ ਕਦਰ ਨਹੀਂ ਨਾ ਪਾਈ, ਜਿਹੜਾ ਉਹਨੇ ਥੱਪੜ ਮਾਰੇ ਦੀ ਉਹਦਾ ਬਦਲਾ ਲੈਣ ਆਇਆ,
ਕਾਹਦਾ ਪਿਆਰ? ਇੱਕ ਤਰਫਾ ਪਿਆਰ ਨਹੀਂ ਹੁੰਦਾ, ਇੱਕ ਤਰਫਾ ਨਹੀਂ ਹੁੰਦਾ, ਸਮਝ ਗਿਆ? ਪਿਆਰ ਦੋਨਾਂ ਤਰਫਾ ਵੀ ਹੁੰਦਾ।
ਉਹਦਾ ਬਦਲਾ ਲੈਣ ਆਇਆ, ਬਦਲਾ।
ਕਾਹਦਾ ਬਦਲਾ ਲਵੇਂਗਾ ਤੂੰ?
ਤੈਨੂੰ ਦੱਸਦਾ ਅੱਜ, ਦੱਸ ਤੈਨੂੰ ਕੌਣ ਬਚਾਊਗਾ? ਬੜੀ ਉਹਦੇ ਬਾਗਲ ਦੇ ਥੱਪੜ ਮਾਰ ਕੇ ਉਹ ਬਣਦੀ ਨੀ ਨਾ, ਅੱਜ ਕੌਣ ਬਚਾਊ ਤੈਨੂੰ?
ਉਹ ਤੇਰੀ ਚਾਬੀ ਤਾਂ ਘਰੇ ਹੀ ਭੁੱਲਿਆ ਆ। ਚੱਲ ਹੁਣ ਦੁਬਾਰੇ ਜਾਣਾ ਪਊ ਮੁੜ ਕੇ, ਲਿਆਵਾਂ ਜਾ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਬਾਈ ਤੁਹਾਡੇ ਹੱਥ ਆ ਸਾਰਾ ਕੁਛ, ਅਸੀਂ ਤਾਂ ਮਿਹਨਤ ਕਰਦੇ ਆਂ, ਗਰਮੀ ਬਹੁਤ ਹੈ ਬਾਈ ਬਣ ਕੇ ਅਸੀਂ ਤਾਂ ਵੀਡੀਓ ਪਾਉਣਾ ਹੈਗੇ, ਬਾਕੀ ਸਾਥ ਤੁਸੀਂ ਨੇ ਦੇਣਾ, ਖਿੱਚ ਦੋ ਕੰਮ।
ਸਤਿ ਸ਼੍ਰੀ ਅਕਾਲ ਜੀ।